ਅੱਜ ਦੇਸ਼ ਭਰ ਦੇ ਵਿੱਚ ਐਮਰਜੈਂਸੀ ਫਿਲਮ ਜਿਹੜੀ ਆ ਲੱਗ ਚੁੱਕੀ ਆ, ਪਰ ਪੰਜਾਬ ਦੇ ਵਿੱਚ ਇਸ ਦਾ ਵਿਰੋਧ ਕੀਤਾ ਜਾ ਰਿਹਾ ਵਾ। ਸਿੱਖ ਜਥੇਬੰਦੀਆਂ ਵੱਲੋਂ ਅੱਜ ਐਮਰਜੈਂਸੀ ਫਿਲਮ ਦਾ ਪੂਰੇ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ। ਤਸਵੀਰਾਂ ਦਿਖਾ ਦਿੰਦੇ ਆ ludhiana ਪਵੈਲੀਅਨ ਮਾਲ ਦੇ ਬਾਹਰ ਵੱਖ-ਵੱਖ ਸਿੱਖ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਨੇ, ਐਸਜੀਪੀਸੀ ਵੱਲੋਂ ਵੀ ਇਸ ਦਾ ਲਗਾਤਾਰ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤਾਂ ਇੱਥੇ ਵੀ ਤਸਵੀਰ ਦਿਖਾ ਦਿੰਦੇ ਆ ਕਿ ਜਿਹੜੇ ਮਾਲ ਦੇ ਬਾਹਰ ਜਿਹੜੇ ਅੰਦਰ ਥੀਏਟਰ ਨੇ, ਉੱਥੇ ਲਿਖ ਕੇ ਵੀ ਲਗਾ ਦਿੱਤਾ ਗਿਆ ਕਿ ਐਮਰਜੈਂਸੀ ਜਿਹੜੀ ਫਿਲਮ ਆ ਉਹ ਰੱਦ ਕਰ ਦਿੱਤੀ ਗਈ ਆ, ਯਾਨੀ ਕਿ ਇਸ ਮਾਲ ਦੇ ਵਿੱਚ ਇਹ ਫਿਲਮ ਨੂੰ ਹੁਣ ਰੱਦ ਕਰ ਦਿੱਤਾ ਗਿਆ ਕਿ ਕਰ ਦਿੱਤਾ ਗਿਆ ਕਿਉਂਕਿ ਇੱਥੇ ਸਿੱਖ ਜਥੇਬੰਦੀਆਂ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ। ਸਰ, ਕੀ ਸਹਿਮਤੀ ਹੋਈ ਹੈਗੀ ਆ? ਫਿਲਮ ਐਮਰਜੈਂਸੀ ਦੇ ਖਿਲਾਫ ਲਗਾਤਾਰ ਵਿਰੋਧ ਵੀ ਕੀਤਾ ਜਾ ਰਿਹਾ।
ਇਹ ਜੋ ਪਹਿਲਾਂ ਤੋਂ ਸਰਕਾਰ ਪੰਜਾਬ ਤੇ ਸਾਡੇ ਪੰਜਾਬੀਅਤ ਨੂੰ ਪਰਖ ਕੇ ਦੇਖ ਰਹੀ ਹੈ। ਪਹਿਲਾਂ ਵੀ ਇਸ ਫਿਲਮ ਐਮਰਜੈਂਸੀ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੁੱਚੇ ਸਿੱਖ ਭਾਈਚਾਰੇ ਵੱਲੋਂ ਬੜੇ ਵੱਡੇ ਪੱਧਰ ਤੇ ਵਿਰੋਧ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਅਖਬਾਰਾਂ ਦੇ ਵਿੱਚ ਇਹ ਖਬਰਾਂ ਵੀ ਲਗਾਈਆਂ ਗਈਆਂ। ਮੈਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਯੂਥ ਆਗੂ ਦੇ ਹੋਣ ਦੇ ਨਾਤੇ ਮੈਂ ਮੇਰੇ ਵੱਲੋਂ ਵੀ ਸਾਰੇ ਅਖਬਾਰਾਂ ਦੇ ਵਿੱਚ ਇਹ ਖਬਰਾਂ ਲੱਗੀਆਂ ਸੀ ਕਿ ਇਸ ਦੇ ਵਾਸਤੇ ਇੱਕ ਐਸਜੀਪੀਸੀ ਦਾ ਮੈਂਬਰਾਂ ਨੂੰ ਵਿੱਚ ਲੈ ਕੇ ਇੱਕ ਬੋਰਡ ਬਣਾਇਆ ਜਾਵੇ, ਜੋ ਇਸ ਵਿਚਕਾਰ ਵਿਵਾਦਿਤ ਦ੍ਰਿਸ਼ ਨੇ ਉਹਨਾਂ ਨੂੰ ਹਟਾਇਆ ਜਾਵੇ, ਫਿਰ ਇਸ ਨੂੰ ਜੋ ਜਾਰੀ ਕੀਤਾ ਜੋ ਸੈਂਸਰ ਬੋਰਡ ਵੱਲੋਂ ਸਰਟੀਫਿਕੇਟ ਆ ਉਹ ਰੱਦ ਕੀਤਾ ਜਾਵੇ। ਤੇ ਸਰਕਾਰਾਂ ਨੇ ਕੰਨ ਤੇ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਵੀ ਸਾਡੇ ਪੰਜਾਬ ਦੇ ਮਾਹੌਲ ਨੂੰ ਬੜੇ ਵੱਡੇ ਪੱਧਰ ਤੇ ਖਰਾਬ ਕੀਤਾ ਜਾ ਰਿਹਾ। ਉਹ ਹਰ ਵਰਗ ਤੋਂ, ਚਾਹੇ ਉਹ ਕਿਸਾਨੀ ਦਾ ਵਰਗ ਹੋਵੇ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਹੋਵੇ, ਹਰ ਵਰਗ ਤੋਂ ਪੰਜਾਬ ਨੂੰ ਅਜਮਾ ਕੇ ਦੇਖਿਆ ਜਾ ਰਿਹਾ ਵਾ। ਅੱਜ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦੁਆਰਾ ਟਾਹਲੀਆਣਾ ਸਾਹਿਬ ਤੋਂ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਰਦਾਰ ਮੈਨੇਜਰ ਤਰਸੇਮ ਸਿੰਘ ਜੀ ਬਲਿਆਲ, ਹਰਪ੍ਰੀਤ ਸਿੰਘ ਅਕਾਊਂਟੈਂਟ, ਸਮੁੱਚਾ ਸਟਾਫ ਤੇ ਹਲਕਾ ਰਾਏਕੋਟ ਦੇ ਬਹੁਤ ਹੀ ਸੂਝਵਾਨ ਨਿਧੜਕ ਆਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਜਥੇਦਾਰ ਸਰਦਾਰ ਜਗਜੀਤ ਸਿੰਘ ਜੀ ਤਲਵੰਡੀ ਸਾਹਿਬ ਵੱਲੋਂ ਵੀ ਇੱਥੇ ਸਾਰਿਆਂ ਵੱਲੋਂ ਹੀ ਇਸ ਫਿਲਮ ਦੇ ਵਿਰੋਧ ਦੇ ਹੱਕ ਦੇ ਵਿਰੋਧ ਦੇ ਪੱਖ ਦੇ ਵਿੱਚ ਇੱਥੇ ਵਿਰੋਧ ਕੀਤਾ ਜਾ ਰਿਹਾ ਵਾ। ਸਮੁੱਚਾ ਸਟਾਫ ਅਸੀਂ ਇਸ ਫਿਲਮ ਦਾ ਵਿਰੋਧ ਕਰ ਰਹੇ ਆ। ਅਸੀਂ ਮਾਲ ਪਵੇਲੀਅਨ ਦੇ ਬਾਹਰ ਇਸ ਦਾ ਜੋ ਵਿਰੋਧ ਕਰ ਰਹੇ ਆ, ਮੈਨੇਜਰ ਸਾਹਿਬ ਨਾਲ ਅਸੀਂ ਅੰਦਰ ਗੱਲ ਕੀਤੀ ਤੇ ਉਹਨਾਂ ਨੇ ਵੀ ਸਾਡਾ ਇਸ ਗੱਲ ਦੇ ਵਿੱਚ ਸਮਰਥਨ ਦਿੱਤਾ। ਗੱਲ ਤੋਂ ਬਾਅਦ ਉਹਨਾਂ ਨੇ ਵੀ ਜੋ ਮਾਲ ਦੇ ਬਾਹਰ ਪੋਸਟਰ ਫਿਲਮ ਨੂੰ ਰੱਦ ਕਰਨ ਦੇ ਜੋ ਪੋਸਟਰ ਆ ਉਹ ਲਗਾ ਦਿੱਤੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰ ਰਹੇ ਆ।
ਜਿਹੜੇ ਆ ਮਾਲ ਦੇ ਬਾਹਰ ਪੋਸਟਰ ਲਗਾ ਦਿੱਤੇ ਗਏ ਨੇ ਕਿ ਫਿਲਮ ਜਿਹੜੀ ਆ ਰੱਦ ਕਰ ਦਿੱਤੀ ਗਈ ਹੈ। ਸਰ, ਫਿਲਮ ਦਾ ਵਿਰੋਧ ਕਿਉਂ ਹੈਗਾ ਵਾ? ਇਸ ਫਿਲਮ ਨੂੰ ਲੈ ਕੇ ਜਦੋਂ ਟ੍ਰੇਲਰ ਆਇਆ ਸੀ ਉਦੋਂ ਵੀ ਵਿਰੋਧ ਕੀਤਾ ਜਾ ਰਿਹਾ ਸੀ, ਕੁਝ ਸੀਨ ਜਿਹੜੇ ਨੇ ਕਿਹਾ ਗਿਆ ਸੀ ਕਿ ਹਟਾਏ ਜਾਣ, ਉਹ ਹਟਾਏ ਵੀ ਗਏ ਨੇ, ਪਰ ਵਿਰੋਧ ਕਿਉਂ ਹੈ ਇਸ ਫਿਲਮ ਦਾ?
ਸਿੱਖਾਂ ਦੀਆਂ ਭਾਵਨਾਵਾਂ ਦੇ ਵਿਰੁੱਧ ਆ ਜੀ ਇਹ ਫਿਲਮ, ਇਸ ਕਰਕੇ ਇਹਦਾ ਸਾਰੇ ਸਿੱਖ ਸੰਗਤ ਸਿੱਖ ਜਗਤ ਵਿਰੋਧ ਕਰ ਰਿਹਾ ਹੈ। ਇਹ ਐਮਰਜੈਂਸੀ ਫਿਲਮ ਆ।
ਇਸ ਕਰਕੇ ਇਹਨਾਂ ਨੂੰ ਇਸ ਚੀਜ਼ ਵਾਸਤੇ ਸਮਝਣਾ ਚਾਹੀਦਾ ਕਿ ਪੰਜਾਬ ਉਹ ਸਟੇਟ ਹੈ ਜਿਸ ਪੰਜਾਬ ਨੇ ਹਰ ਵਕਤ ਪੰਜਾਬੀਅਤ ਵਾਸਤੇ, ਪੰਜਾਬੀ ਸੂਬੇ ਦਾ ਮੋਰਚਾ ਹੋਵੇ, ਵੱਡੇ ਵੱਡੇ ਮੋਰਚਿਆਂ ਨੂੰ ਫਤਿਹ ਕੀਤਾ। ਇਸ ਕਰਕੇ ਅਸੀਂ ਸੈਂਟਰ ਗਵਰਨਮੈਂਟ ਨੂੰ ਇਹ ਅਪੀਲ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਪੰਜਾਬ ਨੂੰ ਅਜਮਾਉਣਾ ਬੰਦ ਕਰੋ। ਜੋ ਪੰਜਾਬ ਦੇ ਹੱਕ ਨੇ, ਉਹ ਪੰਜਾਬ ਨੂੰ ਮਿਲਣੇ ਚਾਹੀਦੇ ਨੇ। ਇਸ ਤਰ੍ਹਾਂ ਦੀਆਂ ਜੋ ਚਾਲਾਂ ਨੇ, ਉਹ ਨਾ ਚੱਲੀਆਂ ਜਾਣ।
ਤਾਂ ਬਿਲਕੁਲ ਇਹ ਤਸਵੀਰਾਂ ਨੇ ludhiana ਜਿਹੜਾ ਪਵੈਲੀਅਨ ਮਾਲ ਹੈਗਾ, ਉਸ ਦੇ ਬਾਹਰ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ, ਫਿਲਮ ਐਮਰਜੈਂਸੀ ਜਿਹੜੀ ਆ ਬੈਨ ਕਰੋ, ਤਾਂ ਉਸ ਦੇ ਖਿਲਾਫ ਜਿਹੜਾ ਵਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। Kangana Ranaut ਦੇ ਖਿਲਾਫ ਇਹ ਪ੍ਰਦਰਸ਼ਨ ਜਿਹੜਾ ਵਾ ਇਸ ਵਕਤ ludhiana ਦੇ ਵਿੱਚ ਕੀਤਾ ਜਾ ਰਿਹਾ ਵਾ। ਤਾਂ ਬਿਲਕੁਲ ਇਹ ਜਿਹੜਾ ਵਾ ਪੋਸਟਰ ਵੀ ਜਿਹੜਾ ਵਾ ਫਿਲਮ ਦਾ ਨਹੀਂ ਲਗਾ ਦਿੱਤਾ ਜਾਵੇਗਾ।
ਕਰੋ ਫਿਲਮ ਤੇ ਪਿਛਲੇ ਕਈ ਮਹੀਨਿਆਂ ਤੋਂ ਇਸ ਫਿਲਮ ਨੂੰ ਲੈ ਕੇ ਵਿਵਾਦ ਚੱਲ ਰਿਹਾ ਵਾ।
ਤਾਂ ਇਹ ਮੋਲ ਦੇ ਬਾਹਰ ਇੱਕ ਪੋਸਟਰ ਜਿਹੜਾ ਵਾ ਲਗਾ ਦਿੱਤਾ ਗਿਆ ਕਿ ਐਮਰਜੈਂਸੀ ਫਿਲਮ ਫਿਲਹਾਲ ਰੱਦ ਕਰ ਦਿੱਤੀ ਗਈ ਹੈ, ਕਿਉਂਕਿ ਇਸ ਦਾ ਵਿਰੋਧ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਕੀਤਾ ਜਾ ਰਿਹਾ ਵਾ।
ਸਾਡੇ ਸਿੱਖਾਂ ਦੀਆਂ ਜੋ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਸਤੇ ਗਤੀਵਿਧੀਆਂ ਦੇ ਨਾਲ ਫਿਲਮ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ ਗਿਆ ਹੈ।
ਤਾਂ ਵੱਖ-ਵੱਖ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਪੰਜਾਬ ਦੇ ਬਾਹਰ ਪ੍ਰਦਰਸ਼ਨ ਕਰ ਰਹੀਆਂ ਨੇ, ਮੋਲਾਂ ਦੇ ਬਾਹਰ ਪ੍ਰਦਰਸ਼ਨ ਕਰ ਰਹੀਆਂ ਨੇ ਔਰ ਇਸ ਫਿਲਮ ਦਾ ਵਿਰੋਧ ਜਿਹੜਾ ਵਾ ਤਿੱਖੇ ਰੂਪ ਦੇ ਵਿੱਚ ਕੀਤਾ ਜਾ ਰਿਹਾ ਵਾ।
ਇਸ ਕਰਕੇ ਅਸੀਂ ਇਸ ਦਾ ਜਿੱਥੇ ਵਿਰੋਧ ਕਰਦੇ ਹਾਂ, ਅਸੀਂ ਉੱਥੇ ਸੈਂਟਰ
ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.